ਸਾਹਿਤ ਜਗਤ ਦੇ ਚਮਕਦੇ ਸਿਤਾਰੇ, ਵਿਅੰਗਮਈ ਸ਼ਬਦਾਂ ਦਾ ਜਾਦੂ ਬਿਖੇਰਨ ਵਾਲੇ, ਆਪਣੀਆਂ ਲਿਖਤਾਂ 'ਚ ਸਮਾਜਿਕ ਤਾਣੇ-ਬਾਣੇ, ਧਾਰਮਿਕ ਪਖੰਡਵਾਦ ਅਤੇ ਰਾਜਨੀਤਿਕ ਭ੍ਰਿਸ਼ਟਾਚਾਰ ਦੇ ਸਮਾਜ ਅੰਦਰ ਖਿੱਲਰੇ ਖਿਲਾਰੇ ਦਾ ਅਰਕ ਨਿਚੋੜ ਕੱਢਣ ਵਾਲੇ ਪ੍ਰਸਿੱਧ ਸਾਹਿਤਕਾਰ ਸ੍ਰੀ ਰਜਿੰਦਰ ਪਾਲ ਸ਼ਰਮਾ ਦਾ ਜਨਮ ਲੁਧਿਆਣੇ ਜ਼ਿਲ੍ਹੇ ਦੇ ਕਸਬਾ ਸਿੱਧਵਾਂ ਬੇਟ ਵਿਖੇ ਪਿਤਾ ਬਾਬੂ ਰਾਮ ਦੇ ਗ੍ਰਹਿ ਮਾਤਾ ਲਾਜਵੰਤੀ ਦੀ ਕੁੱਖੋਂ 8 ਅਗਸਤ 1940 ਨੂੰ ਹੋਇਆ। ਦੇਸ਼ ਦੀ ਵੰਡ ਸਮੇਂ ਉਹ 7 ਕੁ ਸਾਲ ਦੇ ਸਨ। ਉਹ ਦੋ ਭਰਾ ਸਨ ਅਤੇ ਇੱਕ ਉਹਨਾਂ ਦੇ ਭੈਣ ਸੀ। ਪਿਤਾ ਬਾਬੂ ਰਾਮ ਅਧਿਆਪਨ ਕਿੱਤੇ ਨਾਲ ਜੁੜੇ ਹੋਏ ਸਨ। ਇਸ ਲਈ ਉਹਨਾਂ ਨੇ ਆਪਣੇ ਸੁਪੁੱਤਰ ਰਜਿੰਦਰ ਪਾਲ ਸ਼ਰਮਾ ਨੂੰ ਵੀ ਖੂਬ ਪੜ੍ਹਾਇਆ। ਉਹਨਾਂ ਨੇ ਮੁੱਢਲੀ ਵਿੱਦਿਆ ਉਪਰੰਤ ਆਰੀਆ ਕਾਲਜ ਲੁਧਿਆਣਾ ਤੋਂ ਇੰਗਲਿਸ਼ ਤੇ ਪੋਲੀਟੀਕਲ ਸਾਇੰਸ ਦੇ ਦੋਵਾਂ ਵਿਸ਼ਿਆਂ 'ਚ ਡਬਲ MA ਕੀਤੀ। ਪੜ੍ਹਾਈ ਉਪਰੰਤ ਉਹ ਅਧਿਆਪਨ ਕਿੱਤੇ ਨਾਲ ਜੁੜੇ। ਉਹਨਾਂ ਨੇ ਆਪਣੀ ਨੌਕਰੀ ਦੀ ਸ਼ੁਰੂਆਤ ਪਿੰਡ ਬਰਸਾਲ ਦੇ ਸਰਕਾਰੀ ਸਕੂਲ ਤੋਂ ਕੀਤੀ ਅਤੇ ਇਸੇ ਸਕੂਲ 'ਚੋਂ ਉਹ ਬਤੌਰ ਲੈਕਚਰਾਰ 1998 ਨੂੰ ਸੇਵਾ ਮੁਕਤ ਹੋਏ। ਇਸ ਦੌਰਾਨ ਉਹਨਾਂ ਨੇ ਤਿਹਾੜਾ, ਲੀਲਾਂ, ਭੈਣੀ, ਧਰਮਕੋਟ ਆਦਿ ਵਿਖੇ ਵੀ ਨੌਕਰੀ ਕੀਤੀ। ਸੇਵਾ ਮੁਕਤੀ ਉਪਰੰਤ ਉਹ RK high school Jagraon ਵਿਖੇ ਵੀ ਕੁਝ ਸਮਾਂ ਡਿਊਟੀ ਕਰਦੇ ਰਹੇ। ਉਹਨਾਂ ਦਾ ਵਿਆਹ ਸ੍ਰੀਮਤੀ ਤ੍ਰਿਪਤਾ ਦੇਵੀ ਨਾਲ ਹੋਇਆ, ਜਿਨ੍ਹਾਂ ਤੋਂ ਉਹਨਾਂ ਦੇ ਘਰ ਇਕਲੌਤੀ ਸੁਪੁੱਤਰੀ ਕਵਿਤਾ ਸ਼ਰਮਾ ਨੇ ਜਨਮ ਲਿਆ, ਜੋ ਪਟਿਆਲਾ ਵਿਖੇ ਡਾਕਟਰ ਸ਼ਹਿਜ਼ਾਦ ਪਾਠਕ ਨਾਲ ਵਿਆਹੇ ਹਨ ਅਤੇ ਉਹਨਾਂ ਦੇ ਵੀ ਅੱਗੇ ਇੱਕ ਲੜਕੀ ਮੁਸਕਾਨ ਹੈ। ਮੁਸਕਾਨ ਆਪਣੇ ਨਾਨੇ ਦੀ ਮੁਸਕਾਨ ਬਣ ਕੇ ਰਹੀ। ਸ਼ਰਮਾ ਜੀ ਉਸ ਨੂੰ ਬਹੁਤ ਪਿਆਰ ਕਰਦੇ ਸਨ। ਉਹਨਾਂ ਦੀ ਪੁੱਤਰੀ ਕਵਿਤਾ ਸ਼ਰਮਾ ਦੰਦਾਂ ਦੀ ਡਾਕਟਰ ਹੈ। ਸ੍ਰੀ ਰਜਿੰਦਰ ਪਾਲ ਸ਼ਰਮਾ ਸਾਹਿਤ ਨਾਲ ਸਕੂਲ ਸਮੇਂ ਤੋਂ ਹੀ ਜੁੜੇ ਹੋਏ ਸਨ। ਉਹ ਸਾਹਿਤ ਦੀਆਂ ਵੰਨ-ਸੁਵੰਨ ਕਿਤਾਬਾਂ ਪੜ੍ਹਦੇ, ਜਿਸ ਕਰਕੇ ਉਹਨਾਂ ਨੂੰ ਲਿਖਣ ਦੀ ਚੇਟਕ ਪਈ। ਉਹਨਾਂ ਨੂੰ ਵਾਰਤਕ ਤੋਂ ਲੈ ਕੇ ਕਵਿਤਾ, ਗਜ਼ਲ ਸੰਬੰਧੀ ਚੰਗੀ ਮੁਹਾਰਤ ਸੀ। ਉਹਨਾਂ ਨੇ ਆਪਣੇ ਜੀਵਨ ਕਾਲ ਦੌਰਾਨ ਤਕਰੀਬਨ ਸੱਤ ਕਿਤਾਬਾਂ ਲਿਖੀਆਂ। ਵਿਅੰਗਮਈ ਸ਼ੈਲੀ 'ਚ ਲਿਖਣਾ ਉਹਨਾਂ ਦੀ ਪਹਿਲੀ ਪਸੰਦ ਸੀ ਅਤੇ ਉਹਨਾਂ ਦੀ ਪਹਿਲੀ ਕਿਤਾਬ ਚਲਦੇ ਚਲਦੇ ਆਈ ਸੀ। ਇਸ ਤੋਂ ਬਾਅਦ ਉਹਨਾਂ ਨੇ ਅਕਲ ਤੇ ਐਕਟਿੰਗ, ਗੰਜੀ ਮਾਸੀ ਸਲਾਮ, ਗੁਸਤਾਖੀ ਮੁਆਫ਼, ਇਧਰੋਂ ਉਧਰ ਅਤੇ ਦੋ ਅੰਗਰੇਜ਼ੀ ਦੀਆਂ ਕਿਤਾਬਾਂ ਲਿਖੀਆਂ।
ਉਹਨਾਂ ਦੇ ਤਕਰੀਬਨ 300 ਲੇਖ ਪੰਜਾਬੀ ਦੇ ਪ੍ਰਮੁੱਖ ਅਖਬਾਰਾਂ ਅਜੀਤ, ਪੰਜਾਬੀ ਟ੍ਰਿਬਿਊਨ ਤੇ ਦੇਸ਼ ਸੇਵਕ ਆਦਿ ਅਖਬਾਰਾਂ 'ਚ ਛਪ ਚੁੱਕੇ ਹਨ। ਅਜੀਤ 'ਚ ਛਪਦੇ ਉਹਨਾਂ ਦੇ ਮਿੰਨੀ ਵਿਅੰਗ ਪਾਠਕਾਂ 'ਚ ਹਰਮਨ ਪਿਆਰੇ ਰਹੇ। ਆਕਾਸ਼ਬਾਣੀ ਰੇਡੀਓ ਜਲੰਧਰ ਦੇ ਕਈ ਪ੍ਰੋਗਰਾਮਾਂ 'ਚ ਵੀ ਉਹ ਸ਼ਾਮਲ ਹੁੰਦੇ ਰਹੇ। ਆਪਣੇ ਪਿੰਡ ਸਿੱਧਵਾਂ ਬੇਟ ਵਿਖੇ ਉਹਨਾਂ ਨੇ ਕੁਝ ਉੱਦਮੀ ਨੌਜਵਾਨਾਂ ਜਸਵੰਤ ਭਾਰਤੀ, ਮੋਨੀਸ਼ ਸਰਗਮ, ਜਸਵੰਤ ਸਲੀਮਪੁਰੀ, ਪ੍ਰੀਤ ਸਿੱਧਵਾਂ ਦੇ ਨਾਲ 25 ਕੁ ਸਾਲ ਪਹਿਲਾਂ ਲੇਖਕ ਸਭਾ ਮਹਿਫ਼ਿਲ-ਏ-ਅਦੀਬ ਹੋਂਦ ਵਿੱਚ ਲਿਆਂਦੀ, ਜੋ ਅੱਜ ਵੀ ਸਫਲਤਾਪੂਰਵਕ ਚੱਲ ਰਹੀ ਹੈ। ਉਹਨਾਂ ਦੀ ਇਸ ਸੰਸਥਾ 'ਚ ਮਰਹੂਮ ਕਰਨਲ ਗੁਰਦੀਪ ਜਗਰਾਉਂ, ਮਾਸਟਰ ਮਹਿੰਦਰ ਸਿੰਘ ਸਿੱਧੂ, ਡਾਕਟਰ ਤਾਹਿਰ ਮਹਿਮੂਦ ਪਾਕਿਸਤਾਨ ਤੋਂ, ਪ੍ਰਿੰਸੀਪਲ ਨਛੱਤਰ ਸਿੰਘ ਜੀ, ਕੈਪਟਨ ਪੂਰਨ ਸਿੰਘ ਗਗੜਾ, ਡਾਕਟਰ ਬਲਦੇਵ ਸਿੰਘ, ਰਿਸ਼ਪਾਲ ਸਿੰਘ ਚੱਕਰ, ਮਨਜੀਤ ਬਿਲਾਸਪੁਰੀ, ਜਗਦੀਸ਼ ਪਾਲ ਮਹਿਤਾ, ਕਾਂਤਾ ਦੇਵੀ, ਦੀਪ ਲੁਧਿਆਣਵੀ, ਚਰਨਜੀਤ ਕੌਰ ਗਗੜਾ, ਰਾਜਦੀਪ ਤੂਰ, ਪ੍ਰਿੰਸੀਪਲ ਗੁਰਦੇਵ ਸਿੰਘ ਸੰਦੌੜ, ਰੂਮੀ ਰਾਜ, ਮੇਜਰ ਸਿੰਘ, ਨਗਿੰਦਰ ਸਿੰਘ ਮੰਡਿਆਣੀ ਅਤੇ ਜਸਵਿੰਦਰ ਸਿੰਘ ਸ਼ਿੰਦਾ ਲੇਖਕ ਆਦਿ ਨਾਲ ਮਿਲ ਕੇ ਸਾਹਿਤ ਖੇਤਰ 'ਚ ਹੋਰ ਪੁਲਾਂਘਾਂ ਪੁੱਟੀਆਂ। ਸਮੂਹ ਸਾਹਿਤਕਾਰਾਂ ਦੀਆਂ ਰਚਨਾਵਾਂ ਦੀ ਸਾਂਝੀ ਕਿਤਾਬ ਕਲਮਾਂ ਦਾ ਕਾਫ਼ਲਾ ਵੀ ਉਹਨਾਂ ਦੀ ਅਗਵਾਈ 'ਚ ਪ੍ਰਕਾਸ਼ਿਤ ਹੋਈ। ਉਹ ਮਹਿਫ਼ਿਲ-ਏ-ਅਦੀਬ ਸੰਸਥਾ ਦੇ ਕਈ ਸਾਲ ਪ੍ਰਧਾਨ ਵੀ ਰਹੇ। ਇਸ ਤੋਂ ਇਲਾਵਾ ਉਹ ਲਾਇਨਜ਼ ਕਲੱਬ ਸਿੱਧਵਾਂ ਬੇਟ ਅਤੇ ਜਗਰਾਉਂ ਦੀਆਂ ਸਮਾਜਿਕ ਸੰਸਥਾਵਾਂ ਨਾਲ ਜੁੜੇ ਰਹੇ। ਨੈਸ਼ਨਲ ਟਰੱਸਟ ਇੰਡੀਆ, ਨਵੀਂ ਦਿੱਲੀ ਦੇ ਸਹਿਯੋਗ ਨਾਲ ਪੰਜਾਬੀ ਹਾਸ ਵਿਅੰਗ ਅਕਾਦਮੀ ਪੰਜਾਬ ਵੱਲੋਂ ਸਰਦਾਰ ਪਿਆਰਾ ਸਿੰਘ ਦਾਤਾ ਯਾਦਗਾਰੀ ਪੰਜਾਬੀ ਵਿਅੰਗਕਾਰ ਦਾ ਸਨਮਾਨ ਉਹਨਾਂ ਦੀ ਝੋਲੀ ਪਿਆ। ਇਸ ਤੋਂ ਇਲਾਵਾ ਉਹਨਾਂ ਨੂੰ ਦੇਸ਼ ਸੇਵਾ ਰਤਨ ਐਵਾਰਡ ਦੇ ਨਾਲ ਨਾਲ ਸੈਂਕੜੇ ਸਨਮਾਨ ਮਿਲੇ। ਪਾਠਕਾਂ ਵੱਲੋਂ ਕੀਤੇ ਜਾਂਦੇ ਫੋਨ ਨੂੰ ਉਹ ਵੱਡਾ ਸਨਮਾਨ ਸਮਝਦੇ ਸਨ। ਉਹ ਹਰ ਵੱਡੇ ਛੋਟੇ ਸਾਹਿਤਕਾਰ ਨਾਲ ਹਮੇਸ਼ਾ ਰਾਬਤਾ ਕਾਇਮ ਰੱਖਦੇ ਸਨ ਅਤੇ ਨਵੇਂ ਲੇਖਕਾਂ ਦਾ ਹਮੇਸ਼ਾ ਮਾਰਗਦਰਸ਼ਨ ਕਰਦੇ ਰਹਿੰਦੇ ਸਨ। ਨੇਕ ਰੂਹ, ਮਿਲਾਪੜੇ ਤੇ ਹਸਮੁਖ ਸੁਭਾਅ ਦੇ ਮਾਲਕ ਸ੍ਰੀ ਰਜਿੰਦਰ ਪਾਲ ਸ਼ਰਮਾ ਬਿਰਧ ਅਵਸਥਾ 'ਚ ਵੀ ਚੜ੍ਹਦੀ ਕਲਾ ਵਿੱਚ ਰਹਿੰਦੇ ਸਨ। ਭਾਵੇਂ ਉਹ ਕਈ ਵਾਰ ਹਸਪਤਾਲ ਦਾਖਲ ਰਹੇ, ਪਰ ਉਹਨਾਂ ਦੇ ਇਰਾਦੇ ਮਜ਼ਬੂਤ ਸਨ, ਜਿਸ ਵਿੱਚ ਮੈਂ ਸਮਝਦਾ ਉਹਨਾਂ ਦੀ ਜੀਵਨ ਸਾਥਣ ਸ੍ਰੀਮਤੀ ਤ੍ਰਿਪਤਾ ਦੇਵੀ ਅਤੇ ਸਹੁਰੇ ਘਰ ਖੁਸ਼ਹਾਲ ਜੀਵਨ ਜਿਉਂਦੀ ਉਹਨਾਂ ਦੀ ਧੀ ਡਾਕਟਰ ਕਵਿਤਾ ਸ਼ਰਮਾ, ਜਵਾਈ ਸ਼ਹਿਜ਼ਾਦ ਪਾਠਕ ਦਾ ਅਹਿਮ ਰੋਲ ਰਿਹਾ। ਪਿਛਲੇ ਮਹੀਨੇ ਭਾਵੇਂ ਉਹਨਾਂ ਦਾ ਸਰੀਰ ਠੀਕ ਨਹੀਂ ਸੀ ਅਤੇ ਮਹਿਫ਼ਿਲ-ਏ-ਅਦੀਬ ਦੀ ਮੀਟਿੰਗ 'ਚ ਸ਼ਾਮਲ ਨਹੀਂ ਹੋ ਸਕਦੇ ਸਨ, ਪਰ ਉਹਨਾਂ ਨੇ ਇਹ ਮੀਟਿੰਗ ਆਪਣੇ ਘਰ ਹੀ ਬੁਲਾ ਲਈ ਅਤੇ ਭਰਪੂਰ ਹਾਜ਼ਰੀ ਲਵਾਈ। ਉਹ ਅਕਸਰ ਸਾਹਿਤਕ ਸੱਥਾਂ 'ਚ ਇਸ ਦਾ ਜ਼ਿਕਰ ਕਰਦੇ ਸਨ ਕਿ ਉਹਨਾਂ ਨੇ ਆਪਣੀ ਉਮਰ ਤਾਂ ਭੋਗ ਲਈ ਹੈ, ਹੁਣ ਤਾਂ ਰੱਬ ਵੱਲੋਂ ਬਖਸ਼ੇ ਬੋਨਸ ਦੇ ਦਿਨ ਬਤੀਤ ਕਰ ਰਹੇ ਹਨ। ਇਸ ਲਈ ਮੌਤ ਕਦੇ ਵੀ ਆ ਸਕਦੀ ਹੈ ਅਤੇ ਉਹ ਜ਼ਿੰਦਗੀ ਦੇ ਇਸ ਆਖਰੀ ਪਲ 'ਚ ਖੁਸ਼ੀ-ਖੁਸ਼ੀ ਸਵਾਗਤ ਕਰਨ ਲਈ ਹਮੇਸ਼ਾ ਤਿਆਰ ਹਨ।
ਆਖਰ ਮਰਨਾ ਸੱਚ ਨੂੰ ਪੱਲੇ ਬੰਨ੍ਹ ਕੇ, ਜਿਉਣ ਨੂੰ ਝੂਠ ਸਾਬਤ ਕਰਦੇ ਹੋਏ 10 ਫਰਵਰੀ 2024 ਨੂੰ 83 ਸਾਲ ਦੀ ਉਮਰ ਭੋਗ ਕੇ ਅਕਾਲ ਚਲਾਣਾ ਕਰ ਗਏ। ਸਰੀਰਕ ਤੌਰ ਤੇ ਭਾਵੇਂ ਉਹ ਸਦੀਵੀ ਵਿਛੋੜਾ ਦੇ ਗਏ ਹਨ, ਪਰ ਆਪਣੀਆਂ ਲਿਖਤਾਂ ਦੇ ਰੂਪ 'ਚ ਉਹ ਹਮੇਸ਼ਾ ਅਮਰ ਰਹਿਣਗੇ। ਮਹਿਫ਼ਿਲ-ਏ-ਅਦੀਬ ਸੰਸਥਾ ਜਗਰਾਉਂ ਵੱਲੋਂ ਉਹਨਾਂ ਨੂੰ ਭਾਵ ਭਿੰਨੀ ਸ਼ਰਧਾਂਜਲੀ ਭੇਟ ਕੀਤੀ ਜਾਂਦੀ ਹੈ।